ਸਮਾਜ ਸੇਵਕ ਰਮਨ ਨਹਿਰਾ ਦੀ ਕੋਸ਼ਿਸ਼ਾਂ ਸਦਕੇ ਸਰਾਫਾ ਬਾਜ਼ਾਰ ਦੇ ਲਾਮਿਆਂ ਮੁਹੱਲੇ ਵਿੱਚ ਸੜਕ ਦਾ ਕੰਮ ਸ਼ੁਰੂ ਹੋ ਗਿਆ, ਜਿੱਥੇ ਕਾਫੀ ਪਿਛਲੇ ਲੰਬੇ ਸਮੇਂ ਤੋਂ ਮੀਂਹ ਦੇ ਪਾਣੀ ਕਰਕੇ ਮੁਹੱਲੇ ਦੀ ਸੜਕ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਵੀ ਕਦੇ ਮੁਹੱਲੇ ਵਾਸੀਆਂ ਦੀ ਕੋਈ ਸਾਰ ਨਹੀਂ ਲਿੱਤੀ, ਜਿਸ ਤੋਂ ਬਾਅਦ ਸਮਾਜ ਸੇਵਕ ਰਮਨ ਨਹਿਰਾ ਨੇ ਇੱਕ ਚੰਗੇ ਨਾਗਰਿਕ ਦੀ ਭੂਮਿਕਾ ਨਿਭਾਉਂਦੇ ਹੋਏ ਇਸ ਦੀ ਜ਼ਿੰਮੇਵਾਰੀ ਲਿੱਤੀ ਅਤੇ ਆਪਣੀ ਨਿਗਰਾਨੀ ਹੇਠ ਲਾਮਿਆਂ ਮੁਹੱਲੇ ਦੀ ਸੜਕ ਦਾ ਕੰਮ ਸ਼ੁਰੂ ਕਰਵਾਇਆ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਨੀ ਦੀ ਰਿਪੋਰਟ।
ਮਹੱਲਾ ਜੀ ਇਹ ਜੀ?
ਇਹ ਲਾਮਿਆਂ ਮਹੱਲਾ ਜੀ। ਸਭ ਨੂੰ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਹਾਂਜੀ। ਅੱਜ ਜਿਹੜਾ ਆਪਣਾ ਪ੍ਰਯਾਸ ਸੀਗਾ, ਆਪਾਂ ਜਨਮ ਅਸ਼ਟਮੀ ਵਾਲੇ ਦਿਨ ਸ਼ੁਰੂ ਕੀਤਾ ਸੀ ਸੜਕ ਬਣਾਉਣ ਦਾ। ਉਹ ਅੱਜ ਪ੍ਰਯਾਸ ਜਿਹੜਾ ਆ, ਸੜਕ ਪੁੱਟ ਪੱਟ ਕੇ ਸਾਰਾ ਕਰਕੇ ਬੈਲੈਂਸ ਕਰਕੇ ਅੱਜ ਉਹ ਪ੍ਰਯਾਸ ਸ਼ੁਰੂ ਹੋ ਗਿਆ ਔਰ ਸੜਕ ਬਣਨੀ ਸ਼ੁਰੂ ਹੋ ਗਈ ਹੈ। ਸੋ ਮੈਂ ਮਹੱਲਾ ਵਾਸੀਆਂ ਨੂੰ ਵਧਾਈ ਦਿੰਦਾ ਇਸ ਗੱਲ ਦੀ ਕਿ ਸਾਡਾ ਜਿਹੜਾ ਪ੍ਰਯਾਸ ਆ, ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿ ਕੇ ਸ਼ੁਰੂ ਕਰਾਇਆ ਸੀ, ਉਹ ਠੇਕੇਦਾਰ ਸਾਹਿਬ ਦਾ ਮੈਂ ਧੰਨਵਾਦ ਦਿੰਦਾ ਕਿ ਇੱਦਾਂ ਦਾ ਪ੍ਰਯਾਸ ਜਿਹੜਾ ਸਾਰੀ ਜਗ੍ਹਾ ਚੱਲਦਾ ਰਹੇ ਔਰ ਜਿੱਥੇ ਜਿੱਥੇ ਵੀ ਕੋਈ ਇੱਦਾਂ ਦਾ ਕੰਮ ਖਰਾਬ ਹੋਇਆ ਆ, ਕਿਤੇ ਜ਼ਮੀਨਾਂ ਨਾਲੀਆਂ ਟੁੱਟੀਆਂ ਆ, ਸਟਰੀਟ ਲਾਈਟ ਹੈ ਨਹੀਂ, ਇਹ ਸਾਰਾ ਪ੍ਰਸ਼ਾਸਨ ਦਾ ਕੰਮ ਆ। ਸੋ ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ ਕਿ ਆਪਾਂ ਅੱਗੇ ਵੀ ਇਲੈਕਸ਼ਨ ਆਉਣ ਵਾਲੇ ਆ, ਸੋ ਇੱਦਾਂ ਦੇ ਕੰਮ ਜਿਹੜੇ ਦੁਨੀਆ ਨੂੰ ਚਾਹੀਦੇ ਆ ਔਰ ਤੁਹਾਡਾ ਫਰਜ਼ ਵੀ ਆ, ਇਹਦੇ 'ਚ ਤੁਹਾਡਾ ਅਹਿਸਾਨ ਨਹੀਂ ਪ੍ਰਸ਼ਾਸਨ ਦਾ, ਕਿਉਂਕਿ ਟੈਕਸ ਵੀ ਸਾਰੇ ਲੋਕੀ ਦਿੰਦੇ ਆ। ਇੱਦਾਂ ਦੀਆਂ ਸਹੂਲਤਾਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ। ਸੜਕ ਸਾਰੀ ਜਗ੍ਹਾ ਜਿੱਥੇ ਵੀ ਖਰਾਬ ਆ, ਉਹ ਬਣਾਓ ਔਰ ਇਹ ਜਿਹੜਾ ਪ੍ਰਯਾਸ ਆ ਸਾਰਥਕ ਹੋਵੇ ਔਰ ਲੋਕੀ ਜਿਹੜਾ ਆਪਣਾ ਜੀਵਨ ਜਿਹੜਾ ਵਧੀਆ ਬਤੀਤ ਕਰ ਸਕਣ, ਮੁਹੱਲਾ ਜਿਹੜੇ ਆ ਖਰੇ ਲੱਗਣ, ਸੋਹਣੇ ਸੁਨੱਖੇ ਲੱਗਣ। ਹਰ ਪਾਸੇ ਕਿਤੇ ਟੁੱਟੀ ਆ, ਹੁਣ ਵੀ ਨੰਗਲ ਖੇੜਾ ਫਾਟਕ ਦੇ ਕੋਲ ਇੱਕ ਟੋਏ ਪਏ ਹੋਏ ਆ, ਉੱਥੇ ਬੰਦਾ ਸਕੂਟਰ ਵਾਲਾ ਡਿੱਗ ਪਿਆ ਤੇ ਉਹਦੇ ਸੱਟਾਂ ਬਹੁਤ ਲੱਗੀਆਂ। ਸੋ ਜਿੱਥੇ ਵੀ ਜੀਟੀ ਰੋਡ ਤੇ ਚੱਲ ਜਾਓ ਜਾਂ ਕਿਤੇ ਵੀ ਚੱਲ ਜਾਓ, ਇੰਨੇ ਟੋਏ ਆ, ਜਾਂ ਜਿੱਥੇ ਸੀਵਰੇਜ ਦੇ ਢੱਕਣ ਲੱਗੇ ਆ, ਉਹ ਵੀ ਥੱਲੇ ਨੂੰ ਡਿੱਗੇ ਆ। ਟੂ ਵੀਲਰ ਵਾਲਾ ਵਿਚਾਰਾ ਜਿਹੜਾ ਉਹ ਬੜਾ ਸੱਟ ਖਾ ਕੇ ਡਿੱਗਦਾ। ਸੋ ਉਹ ਵੀ ਮੇਰੀ ਬੇਨਤੀ ਆ ਆਪਣਾ ਕਿ ਇਹਨਾਂ ਦਾ ਜਿਹੜੇ ਢੱਕਣ ਹੈਗੇ, ਇਹਨਾਂ ਨੂੰ ਵੀ ਬੈਲੈਂਸ ਕਰੋ। ਸਾਡੀ ਸੰਸਥਾ ਜਿਹੜੀ ਗੁੱਡ ਮਾਰਨਿੰਗ ਕਲੱਬ ਆ, ਅਸੀਂ ਵੀ ਪ੍ਰਯਾਸ ਕਰਨ ਲੱਗੇ ਆ ਵੀ ਜਿੱਥੇ ਜਿੱਥੇ ਟੋਏ ਆ ਸ਼ਹਿਰ ਦੇ ਵਿੱਚ, ਮੈਡਮ ADC ਨੂੰ ਲੈ ਕੇ ਨਾਲ ਉਹਨਾਂ ਨੂੰ ਬੁਲਾ ਕੇ ਤਾਂ ਅਸੀਂ ਇਹ ਸ਼ੁਰੂ ਕਰੀਏ। ਸੋ ਸਾਰਿਆਂ ਦਾ ਇੱਕ ਵਾਰੀ ਮੈਂ ਮੁਹੱਲੇ ਵਾਲਿਆਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਵੀ ਸਾਡਾ ਸਾਥ ਦਿੱਤਾ ਔਰ ਇਹ ਜਿਹੜਾ ਸੜਕ ਆ ਬਣਦੀ ਪਈ ਆ। ਸੋ ਸਾਰਿਆਂ ਨੂੰ ਇੱਕ ਵਾਰੀ ਫੇਰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕ ਜੀ।
ਠੀਕ ਹੈ ਜੀ।